ਅੱਜ ਆਪਾਂ ਦੋਸਤੋ DiG ਭੁੱਲਰ ਬਾਰੇ ਗੱਲ ਕਰਨ ਲੱਗੇ ਹਾਂ। ਇਹ ਬੰਦਾ ਤਿੰਨ ਪਾਰਟੀਆਂ ਰਾਜ ਕਰ ਗਈਆਂ, ਅਕਾਲੀ, ਕਾਂਗਰਸ ਤੇ ਆਮ ਆਦਮੀ ਪਾਰਟੀ। ਇਹ ਬੰਦਾ ਹੁਣ ਆ ਕੇ ਫੜਿਆ ਗਿਆ। ਕਿਵੇਂ ਫੜਿਆ ਗਿਆ? ਇੱਕ ਆਮ ਬੰਦੇ ਨਾਲ ਇਹਨੇ ਰਿਸ਼ਵਤਖੋਰੀ ਕੀਤੀ, ਬੰਦੇ ਤੰਗ ਆਏ ਨੇ, ਸੀਬੀਆਈ ਨੂੰ ਇਹਦੀ ਕੰਪਲੇਨ ਕੀਤੀ ਤੇ ਉਹਨਾਂ ਨੇ ਇਹਨੂੰ ਗ੍ਰਿਫਤਾਰ ਕੀਤਾ। ਜਦੋਂ ਕਿ ਤਿੰਨ ਸਰਕਾਰਾਂ ਦੇ ਰਾਜ ਵਿੱਚ ਇਹ ਬੰਦੇ ਨੇ ਨੌਕਰੀ ਕੀਤੀ, ਇਹਨੂੰ ਪਹਿਲਾਂ ਹੀ ਮੂੰਹ ਪਿਆ ਵਾ ਸੀ, ਲੋਕਾਂ ਤੋਂ ਮੋਟੀ ਰਿਸ਼ਵਤ ਲੈਂਦਾ ਸੀ, ਨਾਲੇ ਡਰਾਉਂਦਾ ਸੀ, ਨਾਲੇ ਖਾਂਦਾ ਸੀ। ਤੇ ਹੁਣ ਆਮ ਬੰਦੇ ਨਾਲ ਇਹਦਾ ਮੱਥਾ ਲੱਗਿਆ, ਇੱਕ ਆਮ ਬੰਦੇ ਨੇ ਇਹਦੀ ਕੰਪਲੇਨ ਕਰਕੇ ਇਹਨੂੰ ਫਸਾਇਆ, ਹੁਣ ਜੇਲ੍ਹ ਦੇ ਵਿੱਚ ਚਲਿਆ ਗਿਆ। ਤੇ ਪਰ ਸੋਚਣ ਵਾਲੀ ਦੋਸਤੋ ਇਹ ਗੱਲ ਹੈ, ਇਹ ਲੀਡਰਾਂ ਨੂੰ, ਇਹ ਸਰਕਾਰਾਂ ਨੂੰ ਪਤਾ ਸੀ ਇਹਦੇ ਬਾਰੇ ਤੇ ਇਹਦੇ ਬਾਰੇ ਕੋਈ ਨਹੀਂ ਬੋਲਿਆ, ਕਿਉਂਕਿ ਅਧਿਕਾਰੀ ਅਤੇ ਸਰਕਾਰਾਂ ਤੇ ਮਾਫੀਆ, ਇਹ ਲੋਕ ਆਪੋ ਵਿੱਚ ਦੀ ਮਿਲ ਕੇ ਚੱਲਦੇ ਨੇ, ਫੇਰ ਹੀ ਲੋਕਾਂ ਤੋਂ ਪੈਸਾ ਇਕੱਠਾ ਕਰਦੇ ਨੇ, ਡਰਾ ਕੇ ਧਮਕਾ ਕੇ ਸਾਰਾ ਕੁਛ ਇਹ ਕਰਦੇ ਨੇ। ਲੋਕੋ, ਆਪਾਂ ਨੂੰ ਸਮਝਣ ਦੀ ਲੋੜ ਹੈ। ਆਪਾਂ ਜਦੋਂ ਇਹ ਲੋ ਲੀਡਰ ਵੋਟਾਂ ਮੰਗਣ ਆਉਂਦੇ ਆ, ਆਪਾਂ ਆਪਣੇ ਇਹਨਾਂ ਦੇ ਅੱਗੇ ਮੁੱਦੇ ਰੱਖੀਏ, ਇਹਨਾਂ ਨੂੰ ਘੇਰੀਏ ਕਿ ਤੁਸੀਂ ਆਹ ਸਾਡੇ ਨਾਲ ਵਾਅਦਾ ਕੀਤਾ ਸੀ, ਕਿਉਂ ਨਹੀਂ ਪੂਰਾ ਕੀਤਾ? ਨਹੀਂ ਤਾਂ ਆਪਣਾ ਮੁੱਦਿਆਂ ਤੋਂ ਧਿਆਨ ਭਟਕਾ ਕੇ ਹੋਰ ਪਾਸੇ ਲਿਜਾ ਕੇ ਆਪਾਂ ਨੂੰ ਆਪਾਂ ਤੋਂ ਵੋਟਾਂ ਬਟੋਰ ਕੇ ਲੈ ਜਾਂਦੇ ਨੇ ਤੇ ਮੁੜ ਕੇ ਪੁੱਛਦੇ ਨਹੀਂ, ਤੇ ਫਿਰ ਆਪੇ ਨਾਲ ਇੱਦਾਂ ਕਰਦੇ ਨੇ, ਆਪਾਂ ਧਰਨੇ ਲਾਉਂਦੇ ਲਾਉਣ ਜੋਗੇ ਹੀ ਰਹਿ ਜਾਂਦੇ ਹਾਂ। ਇਹਨਾਂ ਦੇ ਜੰਜਾਲ ਨੂੰ ਤੋੜਨ ਦੀ ਖਾਤਰ ਆਪਾਂ ਨੂੰ ਇਹਨਾਂ ਦੇ ਵਿਰੁੱਧ ਏਜੰਸੀਆਂ ਨੂੰ ਕੰਪਲੇਨ ਕਰੋ, ਜਿਵੇਂ ਉਹ ਮੁੰਡੇ ਨੇ ਚੰਡੀਗੜ੍ਹ ਵਾਲੇ ਨੇ ਕੀਤੀ, ਬਹੁਤ ਵਧੀਆ ਕੰਮ ਕੀਤਾ। ਇਹੋ ਜਿਹੇ ਕਈ DiG, ਕਈ ਅਧਿਕਾਰੀ ਸਰਕਾਰ ਨਾਲ ਮਿਲ ਕੇ ਲੋਕਾਂ ਨੂੰ ਲੁੱਟਦੇ ਵੀ ਨੇ, ਡਰਾਉਂਦੇ ਵੀ ਨੇ ਤੇ ਕੁੱਟਦੇ ਵੀ ਨੇ। ਸੋਚਣ ਦੀ ਜ਼ਰੂਰਤ ਹੈ, ਤਾਂ ਹੀ ਪੰਜਾਬ ਨੂੰ ਆਪਾਂ ਅੱਗੇ ਲੈ ਲਿਜਾ ਸਕਾਂਗੇ, ਜੇ ਲੋਕਾਂ ਦੇ ਲੀਡਰਾਂ ਦੇ ਵਿਰੁੱਧ ਲੋਕ ਆਵਾਜ਼ ਉਠਾਉਣਗੇ। ਹਾਂ, ਸਬੂਤਾਂ ਦੇ ਨਾਲ ਆਵਾਜ਼ ਉਠਾਈ ਜਾਂਦੀ ਹੈ, ਨਾ ਕਿ ਇੱਦਾਂ ਹੀ ਬੋਲਿਆ ਜਾਂਦਾ। ਤਾਂ ਹੀ ਬੋਲਿਆ ਸਫਲ ਹੁੰਦਾ ਜੇ ਬੰਦੇ ਕੋਲ ਸਬੂਤ ਹੋਣਗੇ, ਬਿਨ ਸਬੂਤਾਂ ਤੋਂ ਨਹੀਂ ਬੋਲਿਆ ਜਾਂਦਾ। ਧੰਨਵਾਦ ਜੀ।